ਪਖੰਡ ਕਿਉਂ ਪੂਜਿਆ ਜਾਂਦਾ ਹੈ? ਜਿਹੜਾ ਕੰਮ ਆਮ ਬੰਦੇ ਨਾ ਕਰ ਸਕਣ ਤੇ ਉਹ ਕਰਕੇ ਦਿਖਾਣ। ਜੈਸੇ ਆਮ ਬੰਦੇ ਤੇ ਗ੍ਰਸਤੀ ਨੇ ਤੇ ਉਹ ਆਖਣ ਅਸੀਂ ਗ੍ਰਸਤੀ ਨਹੀਂ ਹਾਂ, ਅਸੀਂ ਨਹੀਂ ਗ੍ਰਸਤੀ, ਅਸੀਂ ਗ੍ਰਸਤ ਦਾ ਤਿਆਗ, ਇਹ ਬਹੁਤ ਵੱਡੀ ਗੱਲ ਦਿਸ ਪਏਗੀ, ਤਾਂ ਪੂਜਾ ਚੱਲ ਪਏਗੀ। ਤੇ ਹੁਣ ਕੌਣ ਦੱਸੇ, ਕਿਉਂਕਿ ਭੀੜ ਇਸ ਤਰ੍ਹਾਂ ਦੀ ਪੂਜਾ ਕਰੇਗੀ। ਦਸੋਂ ਗੁਰੂ ਸਾਹਿਬਾਨ ਗ੍ਰਸਤੀ ਨੇ, ਭਗਤ ਗ੍ਰਸਤੀ ਨੇ, ਰਾਮ ਗ੍ਰਸਤੀ ਨੇ, ਕ੍ਰਿਸ਼ਨ ਗ੍ਰਸਤੀ ਨੇ। ਸ਼ਿਵ ਜੀ ਭਾਵੇਂ ਰਹਿੰਦੇ ਤੇ ਜੰਗਲਾਂ 'ਚ ਨੇ, ਪਰ ਪਾਰਬਤੀ ਉਹਨਾਂ ਦੀ ਪਤਨੀ ਹੈ, ਗ੍ਰਸਤੀ ਨੇ। ਤੋ ਖੈਰ, ਆਪ ਦੀ ਗਿਆਤ ਲਈ ਅਰਜ਼ ਕਰਾਂ, ਜੋ ਕਰਮ ਹਰ ਮਨੁੱਖ ਨਾ ਕਰ ਸਕੇ ਤੇ ਕੋਈ ਕਰਕੇ ਦਿਖਾਵੇ, ਪੂਜਾ ਚੱਲ ਪੈਂਦੀ ਹੈ, ਉਸ ਨੂੰ ਕਰਾਮਾਤ ਆਖਦੇ ਨੇ। ਲੇਕਿਨ ਇਸ ਨੂੰ ਗੁਰਬਾਣੀ ਪਖੰਡ ਕਹਿੰਦੀ ਹੈ।